ਹਾਂਜੀ, ਸਵਾਗਤ ਹੈ ਸਰ। ਸਰ, ਇਹ ਅੰਮ੍ਰਿਤ ਪ੍ਰੋਜੈਕਟ ਬਾਰੇ ਦਿਓ ਜੀ ਜਾਣਕਾਰੀ ਜੋ ਅੱਜ ਸੇਵਾ ਚੱਲ ਰਹੀ ਹੈ।
ਪ੍ਰੋਜੈਕਟ ਅੰਮ੍ਰਿਤ ਦਾ ਇਹ ਤੀਸਰਾ ਪੜਾਅ ਹੈ। ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦੇ ਆਦੇਸ਼ਾਂ ਦੇ ਅਨੁਸਾਰ ਇਹ ਲਗਾਤਾਰ 3 ਸਾਲ ਤੋਂ ਪ੍ਰੋਜੈਕਟ ਅੰਮ੍ਰਿਤ, ਸਵੱਛ ਜਲ ਸਵੱਛ ਮਨ, ਪਾਣੀ ਅੰਮ੍ਰਿਤ ਹੈ, ਤੋ ਪਾਣੀ ਦੀ ਜਿਹੜੀ ਸਫਾਈ ਹੈ ਉਹ ਬਹੁਤ ਅਤੀ ਜ਼ਰੂਰੀ ਹੈ। ਤੋ ਨਿਰੰਕਾਰੀ ਮਿਸ਼ਨ ਦੇ ਅੱਜ 10 ਲੱਖ ਤੋਂ ਜ਼ਿਆਦਾ ਵਲੰਟੀਅਰ ਇਸ ਚੀਜ਼ ਨੂੰ ਪੂਰੀ ਤਰ੍ਹਾਂ, ਪਾਣੀ ਜੀਵਨ ਹੈ, ਪਾਣੀ ਅੰਮ੍ਰਿਤ ਹੈ, ਪਾਣੀ ਵੇਸਟ ਨਹੀਂ ਹੋਣਾ ਚਾਹੀਦਾ, ਪਾਣੀ ਸਾਫ਼ ਹੋਣਾ ਚਾਹੀਦਾ ਹੈ। ਤੋ ਸਾਰੇ ਇੱਕ ਵਾਟਰ ਬਾਡੀ ਦੀ ਸਫਾਈ ਕਰਕੇ ਜਾਂ ਹਰ ਤਰ੍ਹਾਂ ਦੀ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਉਹ ਸਲੋਗਨ ਕਿ ਪ੍ਰਦੂਸ਼ਣ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹਾਨੀਕਾਰਕ ਹੈ। ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦਾ ਆਦੇਸ਼ ਹੈ ਕਿ ਪ੍ਰਕਿਰਤੀ ਸਾਡੀ ਆਪਣੀ ਹੈ, ਤੋ ਪਰਮਾਤਮਾ ਨੇ ਸਾਨੂੰ ਭੇਜਿਆ ਹੈ ਪ੍ਰਕਿਰਤੀ ਦੇ ਉੱਪਰ, ਤੋ ਜਿੱਦਾਂ ਦੀ ਪ੍ਰਕਿਰਤੀ ਹੈ ਉਸ ਤੋਂ ਜ਼ਿਆਦਾ ਅੱਛੇ ਤਰੀਕੇ ਨਾਲ ਇਸ ਨੂੰ ਛੋੜ ਕੇ ਜਾਣਾ ਹੈ। ਤੋ ਭਾਵ ਇਹੀ ਹੈ ਕਿ ਸਫਾਈ ਦੇ ਵਿੱਚ ਖੁਦਾਈ ਹੈ। ਤੋ ਅੱਜ ਵੀ ਸਤਿਗੁਰ ਮਾਤਾ ਜੀ ਦੇ ਆਦੇਸ਼ਾਂ ਦੇ ਅਨੁਸਾਰ ਜਗ੍ਹਾ ਜਗ੍ਹਾ ਦੇ ਉੱਪਰ ਪੂਰੇ ਆਲ ਇੰਡੀਆ ਦੇ ਵਿੱਚ ਸਫਾਈ ਦੇ ਅਭਿਆਨ ਕੀਤੇ ਜਾ ਰਹੇ ਨੇ। ਤੋ ਪਾਣੀ ਨੂੰ ਸਵੱਛ ਰਹਿਣ ਦਾ ਇੱਕ ਜੋ ਟਾਰਗੇਟ ਹੈ ਸਤਿਗੁਰ ਦਾ, ਇਸ ਦੇ ਵਿੱਚ ਸਾਰੇ ਅੱਜ ਆਪਣੇ ਆਪ ਨੂੰ ਸ਼ਾਮਿਲ ਕਰ ਰਹੇ ਨੇ। ਅੱਜ ਇੱਥੇ ਸੰਤ ਨਿਰੰਕਾਰੀ ਭਵਨ ਮੋਗਾ ਤੋਂ ਇਸੇ ਅਭਿਆਨ ਦੇ ਵਿੱਚ ਹੀ ਬੁੱਗੀਪੁਰਾ ਚੌਂਕ ਤੋਂ ਲੈ ਕੇ ਜੋ ਸਾਡਾ ਮੈਡੀਸਿਟੀ ਹਸਪੀਟਲ ਹੈ ਜੀਟੀ ਰੋਡ ਦੀ ਇੱਕ ਸਫਾਈ ਕੀਤੀ ਗਈ, ਸਾਰੇ ਭਵਨ ਦੀ ਸਫਾਈ ਕੀਤੀ ਗਈ, ਟਰੀ ਪਲਾਂਟੇਸ਼ਨ ਕੀਤੀ ਗਈ। ਤੋ ਇੱਕ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਪਾਣੀ ਨੂੰ ਬਚਾਉਣਾ ਹੈ, ਸਫਾਈ ਅੰਦਰ ਦਾ ਪੋਲੂਸ਼ਨ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਸਾਡੇ ਵਾਸਤੇ ਹਾਨੀਕਾਰਕ ਨੇ। ਜੋ ਅੰਦਰ ਦਾ ਪੋਲੂਸ਼ਨ ਹੈ ਉਹ ਸਾਡਾ ਮਨ ਪਰਮਾਤਮਾ ਦੇ ਨਾਲ ਜਦੋਂ ਜੁੜਦਾ ਹੈ ਫਿਰ ਹੀ ਉਹ ਸਾਫ਼ ਹੁੰਦਾ ਹੈ। ਤੋ ਜਿਹੜਾ ਬਾਹਰ ਦਾ ਪੋਲੂਸ਼ਨ ਹੈ ਉਹਦੇ ਵਾਸਤੇ ਹਰ ਕਿਸੇ ਨੂੰ ਜਾਗਰਤ ਹੋਣਾ ਚਾਹੀਦਾ ਹੈ। ਇਹੀ ਹੈ ਮਿਸ਼ਨ ਦਾ ਸੰਦੇਸ਼ ਹੈ।
ਸਰ, ਤੁਸੀਂ ਟਰੀ ਪਲਾਂਟੇਸ਼ਨ ਦੀ ਗੱਲ ਕੀਤੀ ਹੈਗੀ ਹੈ, ਜੋ ਟਰੀ ਪਲਾਂਟੇਸ਼ਨ ਅੱਜ ਹੋਈ ਹੈ, ਕੀ ਉਹਨਾਂ ਨੂੰ ਬਾਅਦ ਦੇ ਵਿੱਚ ਪਾਣੀ ਵਗੈਰਾ ਜਾਂ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਏਗੀ?
ਹਾਂ ਜੀ, ਉਸ ਤੋਂ ਬਿਨਾਂ ਤਾਂ ਕੋਈ ਫਾਇਦਾ ਨਹੀਂ ਨਾ ਜੀ। ਤੋ ਕਿਉਂਕਿ ਜਿਹੜੀ ਟਰੀ ਪਲਾਂਟੇਸ਼ਨ ਹੈ, ਜਿਹੜਾ ਪੌਦਾ ਹੈ, ਉਸ ਦਾ ਜਿਹੜਾ ਇੱਕ ਸਮਾਂ ਹੈ, ਜਦੋਂ ਤੱਕ 2 ਤੋਂ ਲੈ ਕੇ 3 ਸਾਲ ਤੱਕ ਉਹਦੀ ਕੇਅਰ ਨਹੀਂ ਕੀਤੀ ਜਾਂਦੀ, ਉਹਦਾ ਤਾਂ ਕੋਈ ਲਾਭ ਨਹੀਂ ਹੈ। ਇਸ ਕਰਕੇ ਸਤਿਗੁਰ ਮਾਤਾ ਜੀ ਦਾ ਖਾਸ ਆਦੇਸ਼ ਹੈ, ਜਿਹੜਾ ਪੌਦਾ ਲੱਗੇ ਵੀ ਤਾਂ 2 ਤੋਂ ਲੈ ਕੇ 3 ਸਾਲ ਤੱਕ, ਜਦੋਂ ਉਹ ਉਸ ਤੋਂ ਬਾਅਦ ਤੋਂ ਪ੍ਰਕਿਰਤੀ ਉਸ ਨੂੰ ਸਾਂਭਦੀ ਹੈ, ਤਾਂ ਉਦੋਂ ਤੱਕ ਉਹਦੀ ਜਿਹੜੀ ਸਾਂਭ ਸੰਭਾਲ ਕਰਨੀ ਹੈ ਉਹ ਅਤੀ ਜ਼ਰੂਰੀ ਹੈ।
ਸਰ, ਹੋਰ ਕਿਹੜੇ ਕਿਹੜੇ ਕਾਰਜ ਜਿਹੜੇ ਹੈਗੇ ਆ ਉਹ ਇਸ ਸੰਸਥਾ ਵੱਲੋਂ ਕੀਤੇ?
ਮਿਸ਼ਨ ਦੇ ਵੱਲੋਂ ਸਮਾਜ ਭਲਾਈ ਦੇ ਵਿੱਚ ਜਿਹੜਾ ਯੋਗਦਾਨ ਯੁਗਾਂ ਯੁਗਾਂ ਤੋਂ, ਜਿੱਦਾਂ ਪੀਰਾਂ ਪੈਗੰਬਰਾਂ ਦੇ ਆਦੇਸ਼ ਹੈ, ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਹੀ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਅੱਜ 23 ਫਰਵਰੀ ਨੂੰ ਜਦੋਂ ਮਨਾਇਆ ਗਿਆ ਤਾਂ ਬਾਬਾ ਜੀ ਨੇ ਐਸਾ ਹੀ ਸੰਦੇਸ਼ ਦਿੱਤਾ ਕਿ ਜੋ ਸਾਰਾ ਸਮਾਜ ਸਾਡਾ ਆਪਣਾ ਹੈ, ਸਾਰੀ ਦੁਨੀਆ ਸਾਡੀ ਆਪਣੀ ਹੈ, ਤੋ ਸਭ ਦਾ ਇੱਕ ਜਿਹੜਾ ਏਕਤਵ ਦਾ ਜਿਹੜਾ ਭਾਵ ਹੈ, ਤੋ ਸਾਰਾ ਸਭ ਦੇ ਨਾਲ ਇੱਕ ਮਿਲ ਕੇ ਯੋਗਦਾਨ ਦੇਣਾ ਹੈ। ਉਸ ਦੇ ਵਿੱਚ ਮਿਸ਼ਨ ਦੇ ਵੱਲੋਂ ਅਨੇਕਾਂ ਐਸੇ ਸਫਾਈ ਅਭਿਆਨ ਕੀਤੇ ਜਾਂਦੇ ਨੇ। ਬਲੱਡ ਕੈਂਪਸ ਦੇ ਵਿੱਚ ਮਿਸ਼ਨ ਦਾ ਬਹੁਤ ਇੱਕ ਨਾਮ ਹੈ, ਵਰਲਡ ਰਿਕਾਰਡ ਹੈ। ਤੋ ਕਿਸੇ ਨੂੰ ਵੀ ਬਲੱਡ ਦੀ ਲੋੜ ਹੋਵੇ ਤੋ ਉਹ ਮਿਸ਼ਨ ਦੇ ਵੱਲੋਂ ਜਗ੍ਹਾ ਜਗ੍ਹਾ 'ਤੇ ਬਲੱਡ ਕੈਂਪਸ ਲਗਾਏ ਜਾਂਦੇ ਨੇ। ਹੋਰ ਵੀ ਅਨੇਕਾਂ ਪ੍ਰਕਾਰ ਦੀਆਂ ਕੋਈ ਪ੍ਰਕਿਰਤਿਕ ਆਪਦਾ ਹੈ, ਉਸ ਦੇ ਵਿੱਚ ਵੀ ਮਿਸ਼ਨ ਦੇ ਵੱਲੋਂ ਮਿਸ਼ਨ ਦੇ ਵਲੰਟੀਅਰ ਹਰ ਵੇਲੇ ਤਿਆਰ ਰਹਿੰਦੇ ਨੇ। ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਜਾਗਰਤੀ ਹੈ, ਕੋਈ ਲੋੜ ਹੈ, ਤੋ ਅਨੇਕਾਂ ਪ੍ਰਕਾਰ ਦੇ ਮਿਸ਼ਨ ਦੇ ਵੱਲੋਂ ਜੋ ਸਿੱਖਿਆ ਦੇ ਅਦਾਰੇ ਚਲਾਏ ਗਏ ਨੇ, ਅਨੇਕਾਂ ਪ੍ਰਕਾਰ ਦੇ ਜੋ ਹੋਸਪਿਟਲਸ ਵੀ ਚੱਲਦੇ ਨੇ ਤਾਂ ਕਿ ਮਾਨਵ ਮਾਨਵ ਦੇ ਨੇੜੇ ਆਵੇ। ਜੋ ਰੱਬੀ ਲੋਕਾਂ ਦਾ ਇੱਕ ਸੰਦੇਸ਼ ਹੈ ਕਿ किसी का दर्द जिस दिल में ना हो वो दिल नहीं होता, वो दिल पत्थर है, पत्थर प्यार के काबिल नहीं होता। ਤੋ ਇੱਕ ਦੂਜੇ ਦੇ ਪ੍ਰਤੀ ਦਰਦ ਰੱਖਣਾ, ਇੱਕ ਦੂਜੇ ਨੂੰ ਪਿਆਰ ਦੇ ਨਾਲ ਇੱਕ ਜ਼ਿੰਦਗੀ ਜੀਣਾ, ਇਹ ਮਿਸ਼ਨ ਦਾ ਇੱਕ ਜੋ ਸੰਦੇਸ਼ ਹੈ। ਤੋ ਇਹ ਕਾਰਜ ਲਗਾਤਾਰ ਵੱਧਦੇ ਜਾ ਰਹੇ ਨੇ।
ਸਰ, ਅਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਆ। ਅੱਜ ਇੱਥੇ ਜੋ ਸ਼ਰਧਾਲੂ ਪਹੁੰਚੇ ਆ, ਕਿੱਥੋਂ, ਇਕੱਲੇ ਮੋਗੇ ਦੇ ਹੀ ਆ ਕਿ ਆਸ-ਪਾਸ?
ਹਾਂ, ਮੋਗੇ ਦੇ ਹੈ। ਇਸ ਜਗ੍ਹਾ ਦੇ ਉੱਪਰ ਪੂਰੇ ਮੋਗੇ ਦੇ ਨਾਲ ਜਿਹੜੀ ਪਿੰਡ ਦੀ ਵੀ ਸੰਗਤ ਹੈ, ਉਹ ਸਾਰੀ ਸੰਗਤ ਇੱਥੇ ਛੋਟੇ ਛੋਟੇ ਬੱਚੇ ਆ। ਤੋ ਸੇਵਾ ਦਲ ਦੇ ਜਿੰਨੇ ਸਾਡੇ ਜਵਾਨ ਮਹਾਤਮਾ ਵਿਦ ਵਰਦੀ, ਇਹਨਾਂ ਨੇ ਆਪਣੇ ਆਪ ਨੂੰ ਪੂਰਾ ਸਮਰਪਣ, ਡੈਡੀਕੇਸ਼ਨ ਦੇ ਨਾਲ ਅੱਜ ਸੇਵਾਵਾਂ ਦੇ ਵਿੱਚ ਯੋਗਦਾਨ ਦਿੱਤਾ ਹੈ। ਤੋ ਛੋਟੇ ਬੱਚੇ ਹੋਣ, ਬਜ਼ੁਰਗ ਹੋਣ, ਸਾਰਿਆਂ ਦਾ ਭਾਵ ਇੱਕੋ ਹੀ ਹੁੰਦਾ ਹੈ ਕਿ ਸਤਿਗੁਰ ਦਾ ਜਦੋਂ ਸੰਦੇਸ਼ ਆਇਆ ਹੈ ਤੋ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੇਵਾ ਦੇ ਵਿੱਚ ਸਮਰਪਿਤ ਕਰਨਾ ਹੈ।
ਸਰ, ਇੱਕ ਚੀਜ਼ ਜਿਹੜੇ ਲਾਸਟ ਦੇ ਵਿੱਚ ਇਹਨਾਂ ਦੇ ਵਿੱਚ ਅੱਜ ਜੋਸ਼ ਬੜਾ ਹੈ, ਕੀ ਖਵਾਇਆ ਕੀ ਹੈ ਇਹਨਾਂ ਸ਼ਰਧਾਲੂਆਂ ਨੂੰ ਵੀ ਬੜੇ ਜੋਸ਼ ਦੇ ਨਾਲ ਇਹ ਜਿਹੜੀ ਹੈਗੀ ਸੇਵਾ ਕਰ ਰਹੇ ਆ?
ਇਹਨਾਂ ਨੂੰ ਸਤਿਗੁਰ ਦੀ ਜਿਹੜੀ ਇੱਕ ਆਸ਼ੀਰਵਾਦ ਹੈ ਨਾ ਜੀ, ਉਹ ਇੱਕ ਬਹੁਤ ਜ਼ਿਆਦਾ ਐਨਰਜੀ ਹੈ। ਜਦੋਂ ਸਤਿਗੁਰ ਦਾ ਆਦੇਸ਼ ਆ ਗਿਆ, ਮਿਸ਼ਨ ਦੇ ਵੱਲੋਂ ਕੋਈ ਵੀ ਸੰਦੇਸ਼ ਆਉਂਦਾ ਹੈ ਕਿ 23 ਫਰਵਰੀ ਨੂੰ ਸਫਾਈ, ਉਹ ਇੱਕ ਜਦੋਂ ਵੀ ਕੋਈ ਆਦੇਸ਼ ਆਉਂਦਾ ਹੈ, ਬਸ ਟਾਰਗੇਟ ਇੱਕੋ ਹੀ ਗੁਰਸਿੱਖ ਦਾ ਹੁੰਦਾ ਹੈ ਕਿ ਜੋ ਤੁਮਕੋ ਹੋ ਪਸੰਦ ਵਹੀ ਬਾਤ ਕਹੇਂਗੇ, ਤੁਮ ਦਿਨ ਕੋ ਅਗਰ ਰਾਤ ਕਹੋ ਰਾਤ ਕਹੇਂਗੇ। ਸਤਿਗੁਰ ਦੇ ਆਦੇਸ਼ ਦੇ ਉੱਪਰ ਇਹਨਾਂ ਨੂੰ ਜ਼ਿੰਦਗੀ ਪੂਰੀ ਇੱਕ ਨਿਛਾਵਰ ਕਰਨ ਦਾ ਇੱਕ ਭਾਵ ਹੈ। ਤੋ ਇਸੇ ਜੋਸ਼ ਹੈ ਜਿਹੜਾ ਇਹ ਅੱਜ ਵੀ ਦੇਖਣ ਨੂੰ ਮਿਲਦਾ ਹੈ। ਇਹ ਜੋਸ਼ ਖਤਮ ਹੋਣ ਵਾਲਾ ਨਹੀਂ, ਹਮੇਸ਼ਾ ਹੀ ਇੱਦਾਂ ਹੀ ਰਹਿੰਦਾ ਹੈ। ਤੋ ਇਹ ਭਾਵ, ਸੇਵਾ ਦੇ ਭਾਵ ਇਹਨਾਂ ਦੇ ਵਿੱਚ ਇੱਦਾਂ ਹੀ ਸਤਿਗੁਰ ਦੀ ਕਿਰਪਾ ਦੇ ਨਾਲ ਬਣੇ ਰਹਿੰਦੇ ਨੇ।
ਸਰ, ਇੱਕ ਤੁਹਾਡੇ ਪਿੱਛੇ ਸਲੋਗਨ ਲਿਖਿਆ ਹੋਇਆ, ਸਵੱਛ ਜਲ ਸਵੱਛ ਮਨ।
ਜੀ।
ਇਹਦਾ ਕੀ ਭਾਵ ਹੈ?
ਜਿਹੜਾ ਜਲ ਹੈ ਉਹ ਵੀ ਸਵੱਛ ਹੋਣਾ ਚਾਹੀਦਾ ਹੈ ਤੇ ਮਨ ਵੀ ਸਵੱਛ ਹੋਣਾ ਚਾਹੀਦਾ ਹੈ, ਕਿਉਂਕਿ ਉਹੀ ਜਿਸ ਤਰ੍ਹਾਂ ਦਾਸ ਨੇ ਕਿਹਾ ਕਿ ਪੋਲੂਸ਼ਨ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹਾਨੀਕਾਰਕ ਹੈ। ਤੋ ਬਾਹਰ ਦਾ ਜਿਹੜਾ ਇੱਕ ਪਾਣੀ ਹੈ ਉਹ ਅੰਮ੍ਰਿਤ ਹੈ, ਸਾਡੇ ਵਾਸਤੇ ਜੀਵਨ ਹੈ, ਤੋ ਉਹ ਵੀ ਇੱਕ ਪਵਿੱਤਰ ਚਾਹੀਦਾ ਹੈ, ਸਾਫ਼ ਚਾਹੀਦਾ ਹੈ। ਤੋ ਮਨ ਵੀ ਹੈ, ਉਹ ਵੀ ਸਾਫ਼ ਚਾਹੀਦਾ ਹੈ। ਮਨ ਚੰਗਾ ਤਾਂ ਕਠੌਤੀ ਮੈਂ ਗੰਗਾ। ਜੇ ਮਨ ਚੰਗਾ ਨਹੀਂ ਹੈ, ਮਨ ਸਾਫ਼ ਨਹੀਂ ਹੈ, ਤਾਂ ਕੁਝ ਵੀ ਅੱਛਾ ਨਹੀਂ ਲੱਗਦਾ। ਇਸ ਕਰਕੇ ਸਤਿਗੁਰੂ ਮਾਤਾ ਜੀ ਦਾ ਆਦੇਸ਼ ਹੈ ਕਿ ਸਵੱਛ ਜਲ ਵੀ ਹੋਵੇ ਤੇ ਸਵੱਛ ਮਨ ਵੀ ਹੋਵੇ।
ਸਰ, ਮਿਸ਼ਨ ਅੰਮ੍ਰਿਤ ਦੇ ਤਹਿਤ ਜੋ ਲੋਕ ਤੁਹਾਨੂੰ ਘਰਾਂ 'ਚ ਸੁਣ ਰਹੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਇਹੀ ਅਪੀਲ ਕਰਾਂਗੇ ਕਿ ਪਾਣੀ ਦਾ ਬਚਾਓ ਕਰਨਾ ਹੈ। ਇੱਕ ਇੱਕ ਬੂੰਦ ਵੀ ਜੇ ਪਾਣੀ ਦੀ ਵੇਸਟ ਜਾਂਦੀ ਹੋਵੇ ਤਾਂ ਸਾਨੂੰ ਐਦਾਂ ਮਹਿਸੂਸ ਹੋਣਾ ਚਾਹੀਦਾ ਪ੍ਰਕਿਰਤੀ ਪਰਮਾਤਮਾ ਦੀ ਦੇਣ ਹੈ, ਪਰਮਾਤਮਾ ਦੀ ਦੇਣ ਹੈ, ਇਹਨੂੰ ਵੇਸਟ ਥੋੜ੍ਹੀ ਕਰਨਾ ਹੈ। ਤੋ ਇਹ ਜਿਹੜੀ ਇੱਕ ਬੂੰਦ ਵੀ ਵੇਸਟ ਹੁੰਦੀ ਹੈ ਤਾਂ ਕਿਸੇ ਦੇ ਕੰਮ ਆਏਗੀ। ਤੋ ਆਪਣੇ ਲੀਏ ਜੀਏ ਤੋ ਕਿਆ ਜੀਏ, ਇਹ ਦਿਲ ਤੂੰ ਜੀ ਜ਼ਮਾਨੇ ਕੇ ਲੀਏ। ਤੋ ਦੂਸਰਿਆਂ ਦੇ ਵਾਸਤੇ ਜੀਣਾ ਮੀਨਸ ਪ੍ਰਕਿਰਤੀ ਨੂੰ ਇੱਕ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਾਰੇ ਵਲੰਟੀਅਰਸ ਮਿਸ਼ਨ ਦੇ ਇਹੀ ਅੱਜ ਸੰਦੇਸ਼ ਦੇ ਰਹੇ ਨੇ ਕਿ ਪਾਣੀ ਨੂੰ ਬਚਾਓ। ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਕਿਸੇ ਤਰ੍ਹਾਂ ਦੀ ਕੋਈ ਜਿਹੜੀ ਵੇਸਟੇਜ ਹੈ ਉਹ ਨਹੀਂ ਚਾਹੀਦੀ, ਤਾਂ ਕਿ ਇਨਸਾਨ ਦੇ ਕੰਮ ਆ ਸਕੇ।
ਠੀਕ ਹੈ ਸਰ, ਸਾਡੀਆਂ ਵੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ। ਇਸੇ ਤਰ੍ਹਾਂ ਪ੍ਰਕਿਰਤੀ ਦੀ, ਮਾਨਵਤਾ ਦੀ ਸੇਵਾ ਕਰਦੇ ਰਹੋ ਜੀ। ਬਹੁਤ ਬਹੁਤ ਧੰਨਵਾਦ sir.
Thank you very much.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।